ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਸਾਥੀ ਦੇ ਘਰ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਮਜ਼ਦੂਰ ਸਾਥੀ ਦੇ ਘਰ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਜੋ ਭਰਾ, ਆਪਾਂ ਬੈਠਦੇ ਹਾਂ ਉੱਥੇ।
ਰਿੰਕੂ ਜੀ, ਕੀ ਮਸਲਾ ਸੀ ਜਿਹੜਾ ਕਿਸਾਨ ਯੂਨੀਅਨ ਉਗਰਾਹਾਂ ਨੇ ਅੱਜ ਇੱਥੇ ਆ ਕੇ?
ਮੈਂ ਰਿੰਕੂ ਮੂਣਕ, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਜਿਹੜਾ ਅਸੀਂ ਇੱਥੇ ਪ੍ਰੋਗਰਾਮ ਕੀਤਾ ਹੈ, ਮੇਰੇ ਨਾਲ ਸਾਥੀ ਖੜਿਆ ਸਤਵੀਰ ਸਿੰਘ। ਇਹ ਸਾਥੀ ਮਜ਼ਦੂਰੀ ਦਾ ਕੰਮ ਕਰਦਾ ਹੈ, ਪਰ 2014 ਦੇ ਵਿੱਚ ਇਹਨਾਂ ਨੇ ਬੈਂਕ ਤੋਂ, SBI bank ਤੋਂ ਲੋਨ ਲਿਆ ਸੀ 5 ਲੱਖ ਰੁਪਏ ਦਾ। 5 ਲੱਖ 12 ਹਜ਼ਾਰ ਕੁਛ ਰੁਪਏ ਇਹ ਭਰ ਚੁੱਕਿਆ ਹੈ। ਕਰੋਨਾ ਦੇ ਵਿੱਚ ਇਹ ਕੋਈ ਛੋਟੀ ਮੋਟੀ ਦੁਕਾਨ ਕਰਦਾ ਸੀ। ਕਰੋਨਾ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਵੱਡੇ ਕਾਰੋਬਾਰ ਵੀ ਬੰਦ ਹੋਏ ਨੇ, ਛੋਟੇ ਕਾਰੋਬਾਰ ਵੀ ਬੰਦ ਹੋਏ ਨੇ। ਇਹਦਾ ਕਾਰੋਬਾਰ ਬੰਦ ਹੋ ਗਿਆ, ਕਿਸ਼ਤਾਂ ਨਹੀਂ ਭਰ ਸਕਿਆ। ਉਸ ਤੋਂ ਬਾਅਦ ਬੈਂਕ 'ਚ ਜਾਂਦਾ ਇਹ ਵੀ ਮੈਂ ਮਜਬੂਰ ਬੇਵੱਸ ਹਾਂ, ਮੇਥੋਂ ਕਿਸ਼ਤਾਂ ਨਹੀਂ ਭਰੀਆਂ ਜਾ ਰਹੀਆਂ। ਤਾਂ ਮੈਨੇਜਰ ਇਹਨੂੰ ਸਲਾਹ ਦਿੰਦਾ ਹੈ ਵੀ ਤੂੰ ਐਂ ਕਰ, ਤੇਰਾ 10 ਲੱਖ ਦਾ ਲੋਨ ਕਰ ਦਿੰਨੇ ਆ, ਜਿਹੜਾ ਤੇਰਾ 3 ਲੱਖ ਰੁਪਈਆ ਉਹ ਅਸੀਂ ਕੱਟ ਲਾਂਗੇ ਤੇ ਬਾਕੀ ਤੂੰ ਕਿਸ਼ਤਾਂ ਭਰਦਾ ਰਹੀਂ। ਇਹ ਕਹਿੰਦਾ ਠੀਕ ਹੈ ਮੈਨੇਜਰ ਸਾਹਿਬ, ਲੇਕਿਨ ਇਹਦਾ 20-22 ਹਜ਼ਾਰ ਰੁਪਈਆ ਉਹ ਵੀ ਲਵਾਤਾ ਤੇ ਹੁਣ ਯਾਨੀ ਕਿ 5 ਲੱਖ ਦੇ 5.25 ਲੱਖ ਰੁਪਏ ਭਰ ਚੁੱਕਿਆ ਹੈ ਤੇ 4.5 ਲੱਖ ਰੁਪਈਆ ਇਹਦੇ ਕੰਨੀ ਕੱਢ ਰੱਖਿਆ ਹੈ। ਇੱਕ ਪਾਸੇ ਕਰੋਨਾ ਕਾਲ ਦੇ ਵਿੱਚ ਜਿਹੜੀ ਸਰਕਾਰ ਹੈ, ਸਰਕਾਰ ਨੇ ਵੱਡੇ ਉਦਯੋਗਪਤੀਆਂ ਦੇ 20,000 ਕਰੋੜ ਰੁਪਇਆ ਮਾਫ ਕੀਤਾ ਹੈ ਵੀ ਇਹਨਾਂ ਦੇ ਕਾਰਖਾਨੇ ਬੰਦ ਹੋ ਗਏ, ਇਹਨਾਂ ਨੂੰ ਘਾਟਾ ਪੈ ਗਿਆ। ਤੇ ਦੂਜੇ ਪਾਸੇ ਜਿਹੜੇ ਗਰੀਬ ਕਿਸਾਨ ਨੇ, ਮਜ਼ਦੂਰ ਨੇ, ਇਹਨਾਂ ਦਾ ਕੰਮ ਬੰਦ ਹੋ ਗਿਆ। ਇਹਨਾਂ ਨਾਲ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਹੈਗੀ। ਉਲਟਾ ਇਹਨਾਂ ਕਨੀ ਯਾਨੀ ਕਿ 5.25 ਲੱਖ ਰੁਪਇਆ ਭਰ ਚੁੱਕਿਆ 5 ਲੱਖ ਦਾ, 4.5 ਲੱਖ ਰੁਪਇਆ ਹੋਰ ਇਹਨਾਂ ਕਨੀ ਕੱਢ ਰੱਖਿਆ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਸਾਥੀ ਨੂੰ ਕਿਹਾ ਕਿ ਸਾਥੀ ਠੀਕ ਹੈ, ਤੇਰੇ ਕੋਲੇ ਪੈਸੇ ਹੈਗੇ ਨੇ, ਗੁੰਜਾਇਸ਼ ਹੈਗੀ ਹੈ, ਪਰ ਅਸੀਂ ਨਹੀਂ ਰੋਕਦੇ, ਅਸੀਂ ਕਿਸੇ ਨੂੰ ਕਰਜ਼ਾ ਮੋੜਨ ਤੋਂ ਨਹੀਂ ਰੋਕਦੇ ਹੈਗੇ, ਪਰ ਜੇ ਤੂੰ ਮਜਬੂਰ ਹੈ, ਬੇਬਸ ਹੈ, ਕੋਈ ਗਲਤ ਕਦਮ ਨਾ ਚੱਕ ਲਈਂ, ਕੋਈ ਸੁਸਾਈਡ ਵਗੈਰਾ ਨਾ ਕਰ ਜੀਂ, ਅਸੀਂ ਤੇਰੇ ਨਾਲ ਖੜਾਂਗੇ। ਅਸੀਂ ਇਸ ਗੱਲ ਦੀ ਗਰੰਟੀ ਕਰਦੇ ਹਾਂ ਕਿ ਤੇਰੇ ਘਰ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ। ਉਹਦੇ ਵਾਸਤੇ ਸਾਨੂੰ ਜਿੱਡੀ ਮਰਜ਼ੀ ਕੀਮਤ ਤਾਰਨੀ ਪੈ ਜੇ, ਅਸੀਂ ਤਾਰਨ ਨੂੰ ਤਿਆਰ ਹਾਂ। ਤੇ ਅੱਗੇ ਵੀ ਜੇ ਮੁਲਾਜ਼ਮ ਆਉਣਗੇ, ਅਸੀਂ ਡਟ ਕੇ ਖੜਾਂਗੇ। ਅੱਜ ਵੀ ਮੁਲਾਜ਼ਮ ਆਏ ਸੀ ਬੈਂਕ ਦੇ, ਪੁੱਠੇ ਮੋੜੇ ਨੇ। ਸਾਡੀਆਂ ਗੱਲਾਂ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ 5 ਲੱਖ ਦਾ 5.25 ਲੱਖ ਰੁਪਏ ਭਰ ਚੁੱਕਿਆ, ਉਹ ਕਹਿੰਦੇ 5.25 ਲੱਖ ਦਾ ਵਿਆਜ ਹੀ ਭਰਿਆ, ਮੂਲ ਤਾਂ ਹਲੇ ਖੜਿਆ ਸਾਰਾ। 5 ਦਾ 5.25 ਲੈ ਲਿਆ, ਵੀ ਮੂਲ ਤਾਂ ਖੜਿਆ, ਤਾਂ ਕੱਲਾ ਵਿਆਜ ਆਇਆ ਹੈ। ਇਸ ਕਰਕੇ ਅਸੀਂ ਇਹ ਸਾਥੀ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ, ਬੇਫਿਕਰ ਰਹਿ, ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਅਸੀਂ ਜਥੇਬੰਦੀ ਵੱਲੋਂ ਤੇਰੇ ਨਾਲ ਖੜੇ ਹਾਂ। ਧੰਨਵਾਦ।
ਰਿੰਕੂ ਜੀ, ਕਿਹੜੀ ਬੈਂਕ ਦੇ ਅਧਿਕਾਰੀ ਸੀਗੇ ਤੇ ਹੁਣ ਕੀ ਕਹਿ ਕੇ ਗਏ ਨੇ?
SBI bank ਦੇ ਅਧਿਕਾਰੀ ਆਏ ਸੀ ਤੇ ਉਹ ਕੁਛ ਤਾਂ ਆਪਣਾ ਬੈਂਕ ਦਾ ਮੈਨੇਜਰ ਵੀ ਸੀ ਤੇ ਪਟਿਆਲੇ ਤੋਂ ਵੀ ਉਹਨਾਂ ਦੀ ਟੀਮ ਆਈ ਸੀ। ਉਹਨਾਂ ਨੇ ਕਿਹਾ ਵੀ ਇਹ ਤਾਂ ਮੂਲ ਤਾਂ ਜਿੰਨੇ ਪੈਸੇ ਮਤਲਬ ਕਿ ਮੂਲ ਖੜਿਆ, ਇਹ ਤਾਂ ਤੈਨੂੰ ਪੈਸੇ ਭਰਨੇ ਪੈਣਗੇ। ਅਸੀਂ ਕਿਹਾ ਅਸੀਂ 5.25 ਲੱਖ ਰੁਪਏ ਭਰ ਚੁੱਕੇ ਹਾਂ, ਇਹਦੇ ਕੋਲੇ ਕੋਈ ਪੈਸੇ ਨਹੀਂ ਹੈਗੇ। ਠੀਕ ਹੈ, 20-30 ਹਜ਼ਾਰ ਰੁਪਏ, ਜੇ ਤੁਸੀਂ 50,000 ਰੁਪਏ ਭਰਵਾਉਣਾ ਹੈ, ਉਹ ਵੀ ਅਸੀਂ ਲੋਕਾਂ ਤੋਂ ਇਕੱਠੇ ਕਰਕੇ ਫੇਰ ਭਰਾਂਗੇ। ਤਾਂ ਮੈਨੇਜਰ ਸਾਹਿਬ ਕਹਿ ਕੇ ਗਏ ਨੇ ਵੀ ਠੀਕ ਹੈ, ਤੁਸੀਂ ਸਾਨੂੰ ਇੱਕ ਲੈਟਰ ਲਿਖ ਕੇ ਦੇ ਦਿਓ, ਅਸੀਂ ਲੈਟਰ ਉੱਪਰ ਭੇਜ ਦਾਂਗੇ, ਜਿੰਨੇ ਚ ਕੋਈ ਸੈਟਿੰਗ ਆਂਦੀ ਹੋਈ ਅਸੀਂ ਕਰ ਦਾਂਗੇ। ਉਹ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ, ਪਰ ਜੇਕਰ ਉਹ ਆਪਣੇ ਵਿਸ਼ਵਾਸ ਤੇ ਖਰੇ ਨਹੀਂ ਉਤਰਦੇ, ਅਸੀਂ ਫੇਰ ਕਹਿੰਦੇ ਆ ਅਸੀਂ ਇੱਥੇ ਲਗਾਤਾਰ ਸ਼ਾਂਤਮਈ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਕਰਾਂਗੇ। ਘਰ ਨੂੰ ਜਿੰਦਾ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ। ਅਸੀਂ ਜਾ ਕੇ ਹੁਣ ਬੈਂਕ 'ਚ ਉਹ ਲੈਟਰ ਲਿਖ ਕੇ ਦੇ ਕੇ ਆਵਾਂਗੇ ਵੀ ਜਿਹੜਾ ਸਤਵੀਰ ਸਿੰਘ ਹੈ, ਉਹਦੀ ਹਾਲਤ ਬਹੁਤ ਮਾੜੀ ਹੈ, ਅਸੀਂ ਤਾਂ ਵੱਧ ਤੋਂ ਵੱਧ 20-30 ਹਜ਼ਾਰ ਰੁਪਏ ਭਰ ਸਕਦੇ ਹਾਂ। ਉਹ ਅਸੀਂ ਲੈਟਰ ਲਿਖ ਕੇ ਜ਼ਰੂਰ ਦੇ ਕੇ ਆਵਾਂਗੇ, ਕਿਉਂਕਿ ਸਾਡੀ ਜਥੇਬੰਦੀ ਕਦੇ ਗੱਲਬਾਤ ਚੋਂ ਨਹੀਂ ਭੱਜਦੀ ਹੈਗੀ, ਕਦੇ ਵੀ। ਜਾਣੀ ਕਿ ਜਿਹੜੀ ਗੱਲ ਉਹ ਕਹਿ ਕੇ ਗਏ ਨੇ, ਉਸ ਤੇ ਅਸੀਂ ਉਹ ਕਾਰਵਾਈ ਅਸੀਂ ਕਰਕੇ ਆਵਾਂਗੇ। ਪਰ ਫੇਰ ਕਹਿੰਦੇ ਆ ਅਸੀਂ ਇਸ ਘਰ ਨੂੰ ਜਿੰਦਾ ਨਹੀਂ ਲੱਗਣ ਦਿਆਂਗੇ।
ਬਿਲਕੁਲ ਜੀ, ਕੋਈ ਬੈਂਕ ਵੱਲੋਂ ਨਿਲਾਮੀ ਨੋਟਿਸ ਦਿੱਤਾ ਗਿਆ?
ਬੈਂਕ ਵੱਲੋਂ ਹਾਂ, ਨਿਲਾਮੀ ਨੋਟਿਸ ਉਹਨਾਂ ਨੇ, ਕਿੰਨੇ ਦਿਨ ਹੋ ਗਏ ਇਹਨੂੰ? 4-5 ਦਿਨ ਹੋ ਗਏ। ਉਹਨਾਂ ਨੇ ਯਾਨੀ ਕਿ ਹਫ਼ਤਾ ਹੋ ਗਿਆ, ਨੋਟਿਸ ਲਾ ਕੇ ਇੱਥੇ ਗਏ ਸੀ ਵੀ ਅਸੀਂ ਫਲਾਣੇ ਦਿਨ ਆਵਾਂਗੇ ਤੇ ਘਰ ਤੇ ਯਾਨੀ ਕਿ ਅਸੀਂ ਕਬਜ਼ਾ ਕਰਕੇ ਜਾਵਾਂਗੇ। ਉਹ ਅੱਜ ਆਏ ਵੀ ਸੀ ਤੇ ਉਹ ਬੇਰੰਗ ਪਰਤੇ ਨੇ ਕਿਸਾਨਾਂ ਦੇ ਰੋਹ ਅੱਗੇ। ਕਿਸਾਨਾਂ ਨੇ ਫੈਸਲਾ ਕਰ ਰੱਖਿਆ ਸੀ ਵੀ ਅਸੀਂ, ਕਿਉਂਕਿ ਅਸੀਂ ਸਵੇਰ ਦੇ 9 ਵਜੇ ਦੇ ਆ ਕੇ ਬੈਠੇ ਹਾਂ, ਹਾਲੇ ਤਾਂ ਸਾਡੀ ਗਿਣਤੀ ਹੋਰ ਆ ਰਹੀ ਹੈ, ਕੁਝ ਪਿੰਡ ਜਿਹੜੇ ਦੂਰ ਦੇ ਪਿੰਡ ਨੇ, ਪਰ ਅਸੀਂ ਪੂਰੇ ਐ ਨਹੀਂ ਵੀ ਅਸੀਂ ਉਹ ਬੈਂਕ ਮੁਲਾਜ਼ਮ ਮੁੜ ਕੇ ਅਸੀਂ ਚਲੇ ਜਾਵਾਂਗੇ, ਕਿਉਂਕਿ ਜਿਹੜਾ ਸਰਕਾਰੀ ਟਾਈਮ ਹੈ ਉਹ 5 ਵਜੇ ਤੱਕ ਦਾ ਹੈ। ਅਸੀਂ 5 ਵਜੇ ਤੱਕ ਇੱਥੇ ਯਾਨੀ ਕਿ ਧਰਨਾ ਲਾ ਕੇ ਬੈਠੇ ਹਾਂ। ਕੋਈ ਵੀ ਮੁਲਾਜ਼ਮ ਆਊਗਾ, ਅਸੀਂ ਉਹਨੂੰ ਰੋਕਾਂਗੇ ਸ਼ਾਂਤਮਈ ਤਰੀਕੇ ਨਾਲ।
ਜੇ ਅੱਗੇ ਵੀ ਕੋਈ ਬੈਂਕ ਵੱਲੋਂ ਕਾਰਵਾਈ ਹੁੰਦੀ ਹੈ ਜੀ?
ਅਸੀਂ ਬਿਲਕੁਲ ਖੜਾਂਗੇ ਜੀ। ਅਸੀਂ ਤੁਹਾਨੂੰ ਦੇਖੋ, ਅਸੀਂ ਦੱਸ ਵੀ ਚੁੱਕੇ ਹਾਂ, ਅਸੀਂ ਮੁਲਾਜ਼ਮਾਂ ਨੂੰ ਵੀ ਕਹਿਤਾ, ਅਸੀਂ ਕਿਸੇ ਵੀ ਹਾਲਤ 'ਚ ਸਤਵੀਰ ਸਿੰਘ ਕਰਜ਼ਾ ਮੋੜਨਾ ਚਾਹੁੰਦਾ ਹੋਵੇ, ਅਸੀਂ ਨਹੀਂ ਰੋਕਦੇ, ਬਿਲਕੁਲ ਮੋੜੇ। ਪਰ ਸਤਵੀਰ ਸਿੰਘ ਨੂੰ ਕੋਈ ਬੇਵਸ ਮਜਬੂਰ ਕਰਕੇ ਘਰ ਨੂੰ ਜਿੰਦਾ ਲਾਉਣਾ ਚਾਹੁੰਦਾ ਹੋਵੇ, ਉਹ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ।